ਜਿੱਥੇ ਇੱਕ ਪਾਸੇ ਨਸ਼ਿਆਂ ਨੂੰ ਰੋਕਣ ਵਾਸਤੇ ਪੁਲਿਸ ਹਰ ਵੇਲੇ ਮੁਸਤੈਦ ਰਹਿੰਦੀ ਹੈ, ਉੱਥੇ ਹੀ ਨਸ਼ਾ ਤਸਕਰੀ ਕਰਨ ਵਾਲਿਆਂ ਤੇ ਨਕੇਲ ਕੱਸ ਰਹੀ ਹੈ। ਤਾਂ ਦੱਸ ਦਈਏ ਕਿ ਚੋਰਾਂ ਵੱਲੋਂ ਖੇਤਾਂ ਦੇ ਵਿੱਚ ਚੋਰੀਆਂ ਕਰਨ ਦਾ ਸਿਲਸਿਲਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਖੇਤਾਂ ਵਿੱਚ ਚੋਰੀਆਂ ਕਰਨ ਵਾਲੇ ਇਹਨਾਂ ਚੋਰਾਂ ਦੀ ਵੀ ਪੁਲਿਸ ਹਰ ਪਾਸੇ ਹੀ ਰੇਲ ਬਣਾਉਂਦੀ ਨਜ਼ਰ ਆ ਰਹੀ ਹੈ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਫਰੀਦਕੋਟ ਦੇ ਥਾਣਾ ਬਾਜਾਖਾਨਾ ਦੇ ਅਧੀਨ ਪੈਂਦੇ ਬਰਗਾੜੀ ਪੁਲਿਸ ਚੌਂਕੀ ਦਾ ਸਾਹਮਣੇ ਆਇਆ, ਜਿੱਥੇ ਕਿ ਬਰਗਾੜੀ ਪੁਲਿਸ ਵੱਲੋਂ ਇੱਕ ਵਿਅਕਤੀ ਦੇ ਬਿਆਨ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਦਿਆਂ ਤਿੰਨ ਜਾਣਿਆਂ ਉੱਪਰ ਖੇਤਾਂ ਵਿੱਚ ਪਾਣੀ ਵਾਲੀਆਂ ਮੋਟਰਾਂ ਦਾ ਸਮਾਨ ਆਦਿ ਚੋਰੀ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੁਖਵੀਰ ਸਿੰਘ ਪੁੱਤਰ ਨਗਿੰਦਰ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਬਰਗਾੜੀ, ਥਾਣਾ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਚੌਂਕੀ ਬਰਗਾੜੀ ਵਿਖੇ ਖੇਤਾਂ 'ਚ ਲੱਗੀਆਂ ਪਾਣੀ ਵਾਲੀਆਂ ਮੋਟਰਾਂ ਦੀ ਕੇਬਲ ਤਾਰਾਂ ਤੇ ਹੋਰ ਆਦਿ ਸਮਾਨ ਚੋਰੀ ਕਰਨ ਦੇ ਦੋਸ਼ ਹੇਠ ਲੜੀਵਾਰ ਲਾਡੀ ਸਿੰਘ ਪੁੱਤਰ ਸ਼ੇਰ ਸਿੰਘ ਪੁੱਤਰ ਗੰਤਾ ਵਾਸੀ ਬਰਗਾੜੀ ਤੇ ਇੱਕ ਨਾਮਲੂਮ ਵਿਅਕਤੀ ਅਤੇ ਨਿੱਕਾ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਸਿਵਿਆਂ, ਜ਼ਿਲ੍ਹਾ ਫਰੀਦਕੋਟ ਤੇ ਆਈਪੀਸੀ ਅਧੀਨ ਧਾਰਾ 369 ਦੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਸਮਾਚਾਰ ਹੈ, ਜਿਨ੍ਹਾਂ ਵਿੱਚੋਂ ਲਾਡੀ ਸਿੰਘ ਤੇ ਨਿੱਕਾ ਸਿੰਘ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਸੁਖਬੀਰ ਸਿੰਘ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਹੈ ਕਿ ਉਹ ਨਥਿਆਣਾ ਛੱਪੜ ਦੇ ਕੱਚੇ ਰਾਹ ਤੇ ਆਪਣੇ ਖੇਤਾਂ ਵਿੱਚ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਇੰਨਾ ਹੀ ਨਹੀਂ, ਉਸ ਦੇ ਨਾਲ ਹੀ ਸੁਖਮੰਦਰ ਸਿੰਘ ਉਰਫ ਨੀਲਾ ਪੁੱਤਰ ਤੇਜਾ ਸਿੰਘ ਪੁੱਤਰ ਵੀਰ ਸਿੰਘ ਵਾਸੀ ਦਰਮੇਸ਼ ਨਗਰ ਬਰਗਾੜੀ ਦੇ ਵੀ ਖੇਤਾਂ ਦੇ ਵਿੱਚ ਹਨ ਅਤੇ ਉਸ ਤੋਂ ਇਲਾਵਾ ਹੋਰ ਆਦਿ ਖੇਤਾਂ ਵਿੱਚੋਂ ਵੀ ਮੋਟਰ ਦੀਆਂ ਤਾਰਾਂ ਅਤੇ ਹੋਰ ਆਦਿ ਸਮਾਨ ਉਕਤਾਂ ਨੇ ਚੋਰੀ ਕੀਤਾ ਹੈ। ਪੱਤਰਕਾਰ ਰੋਹਿਤ ਆਜ਼ਾਦ ਦੀ ਰਿਪੋਰਟ।
ਸੁਖਬੀਰ ਸਿੰਘ ਪੁੱਤਰ ਨਗਿੰਦਰ ਸਿੰਘ ਵਾਸੀ ਬਰਗਾੜੀ ਨੇ ਸਾਡੇ ਪਾਸ 18 ਤਰੀਕ 18/1/2024 ਨੂੰ ਬਿਆਨ ਲਿਖਾਇਆ ਸੀ, ਜਿਹੜੀ ਮੇਰੇ ਖੇਤ 'ਚ ਮੋਟਰ ਲੱਗੀ ਆ, ਉਹਦੀ ਤਾਰ ਜਿਹੜੀ ਸਟਾਰਟਰ ਤੋਂ ਮੋਟਰ ਤੱਕ ਲੱਗੀ ਆ ਕੇਬਲ ਤਾਰ, ਕੋਈ ਵਿਅਕਤੀ ਵੱਢ ਕੇ ਲੈ ਗਏ, ਜਿਹਦੀ ਪੜਤਾਲ ਤੇ ਉਹਨਾਂ ਨੇ ਸੁਖਮੰਦਰ ਸਿੰਘ ਪੁੱਤਰ ਨੀਲਾ ਸਿੰਘ ਤੇ ਜਿਹੜਾ ਹੈਗਾ ਵਾਸੀ ਦਸ਼ਮੇਸ਼ ਨਗਰ ਬਰਗਾੜੀ ਦੇ ਖਿਲਾਫ ਪਰਚਾ ਦਰਜ ਕਰਾਇਆ ਸੀਗਾ ਤੇ ਇੱਕ ਨਿੱਕਾ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਸੀਵੀਆਂ ਨੂੰ ਵੇਚਦੇ ਆ ਇਹ ਚੋਰੀ ਕਰਕੇ, ਤੇ ਇਸ ਤੇ ਪਰਚਾ ਦਰਜ ਰਜਿਸਟਰ ਮੁਕੱਦਮਾ ਨੰਬਰ 9 ਮਿਤੀ 18/1/24 ਅਧੀਨ ਧਾਰਾ 379, 411 ਆਈਪੀਸੀ ਪੀਐਸ ਬਾਜਾਖਾਨਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਸੀ, ਜਿਸ ਵਿੱਚ ਦੋਸ਼ੀ ਨਿੱਕਾ ਸਿੰਘ ਅਤੇ ਦੋਸ਼ੀ ਲਾਡੀ ਸਿੰਘ ਪੁੱਤਰ ਸ਼ੇਰ ਸਿੰਘ ਨੂੰ ਹਸਬ ਜਾਬਤਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾ ਚੁੱਕਾ, ਜਿਸ ਦਾ ਪੁਲਿਸ ਰਿਮਾਂਡ ਚੱਲ ਰਿਹਾ ਹੈ। ਤੇ ਬਾਅਦ ਦੇ ਵਿੱਚ ਜਿਸ ਤਰ੍ਹਾਂ ਪੜਤਾਲ ਦੇ ਵਿੱਚ ਜੋ ਗੱਲ ਸਾਹਮਣੇ ਆਊਗੀ, ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਹਨਾਂ ਦੇ ਹੋਰ ਸਾਥੀਆਂ ਨੂੰ ਵੀ ਪੁੱਛਗਿੱਛ ਦੇ ਵਿੱਚ ਲਿਆ ਕੇ ਸਖਤ ਸਜ਼ਾਵਾਂ ਦਿਵਾਈਆਂ ਜਾਣਗੀਆਂ, ਕਿਉਂਕਿ ਕਿਸਾਨ ਬਹੁਤ ਦੁਖੀ ਹੈ, ਜਿਹੜਾ ਖੇਤ ਦੇ ਵਿੱਚ ਇਹ ਚੋਰ ਆਪਦੇ ਚੰਦ ਪੈਸਿਆਂ ਦੇ ਨਸ਼ਾ ਕਰਨ ਦੀ ਖਾਤਰ ਅਗਲੇ ਦੀ ਤਾਰ ਵੱਢ ਕੇ ਲੈ ਜਾਂਦੇ ਤੇ ਜ਼ਿਮੀਂਦਾਰ ਬਹੁਤ ਦੁਖੀ ਹੁੰਦਾ ਹੈ ਤੇ ਸਾਡੇ ਕੋਲ ਆ ਕੇ ਕੰਪਲੇਂਟਾਂ ਦਰਜ ਕਰਾਉਂਦੇ ਆ, ਤੇ ਇਸ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ।